ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ ਤਾਂ ਸਾਰੀ ਇੰਡਸਟਰੀ ਵਿੱਚ ਬਸ ਸਿੱਧੂ ਸਿੱਧੂ ਹੀ ਹੁੰਦਾ ਸੀ। ਸਿੱਧੂ ਦੀ ਪਹੁੰਚ ਪੰਜਾਬ ਤੋਂ ਲੈ ਕੇ ਹਾਲੀਵੁੱਡ ਤੱਕ ਸੀ। ਉਹਦਾ ਮੁਕਾਬਲਾ ਵੀ ਗੋਰੇ ਕਾਲਿਆਂ ਨਾਲ ਸੀ। ਜਦੋਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਗਿਆ ਤਾਂ ਸਾਰਿਆਂ ਦੇ ਅੱਖਾਂ ਦੇ ਵਿੱਚ ਹੰਝੂ ਸੀ। ਹੁਣ ਸਿੱਧੂ ਮੂਸੇਵਾਲਾ ਫਿਰ ਨਿੱਕੇ ਪੈਰੀਂ ਵਾਪਸ ਆਇਆ ਹੈ। ਹਰ ਇੱਕ ਇਨਸਾਨ ਖੁਸ਼ ਹੈ ਕਿ ਸਿੱਧੂ ਮੂਸੇਵਾਲਾ ਵਾਪਸ ਆ ਗਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲਾ ਆਪਣੇ ਗਾਣਿਆਂ ਦੇ ਵਿੱਚ ਬੜਕ ਮਾਰਦਾ ਹੁੰਦਾ ਸੀ। ਹੁਣ ਇੱਕ ਨਿੱਕੀ ਜਿਹੀ ਵੀਡੀਓ ਦਾ ਕਲਿੱਪ ਬਹੁਤ ਹੀ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਨਿੱਕੇ ਸਿੱਧੂ ਨੇ ਵੀ ਬੜਕ ਮਾਰੀ ਹੈ। ਸੋ ਆਓ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਸਾਂਝਾ ਕਰਦੇ ਹਾਂ।
ਉਹਦੇ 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 ਕਾਕਾ ਬੇਬੀ।
ਨਵੇਂ ਆਉਂਦੇ ਬੜੇ ਨੇ, ਹਾ ਜੱਟ ਜਿਹਾ ਬਣਨਾ, ਹਾ ਜੱਟ ਜਿਹਾ ਬਣਨਾ ਜੋ।
ਹਾਂਜੀ, ਅਗਰ ਤੁਸੀਂ ਵੀ ਛੋਟੇ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਛੋਟੇ ਸਿੱਧੂ ਦੀ ਸਪੋਰਟ ਦੇ ਵਿੱਚ ਵਧੀਆ ਵਧੀਆ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।